ਮੁਬਾਰਕਾਂ ਬਾਈ ਜਲ ਮਲਗਰੀ ਜਲ ਗਾਹੋਂ ਉੱਥੇ ਹੀ ਜਾਣ ਦੇ ਸਤਿ ਜਿੰਦਾਬਾਦ ਸਤਿ ਜਿੰਦਾਬਾਦ ਬਟਾ ਨੂੰ ਭਰੀਏ ਤੇ ਚਕਾਰੇ ਆ ਗਿਆ ਵੀਰ ਆ ਗਿਆ ਹਰ ਸਤਿ ਜਿੰਦਾਬਾਦ ਮੁਦਰਬ ਮੁਕਾਬਲ ਸਾਰੇ ਸਾਰਿਆਂ ਨੂੰ ਮਾਰ ਕਢਾਉਣਾ ਸੁਣ ਲੋ ਬਾਈ ਅਸਲ ਗੱਲ ਧੰਨਵਾਦ ਇਸ ਮਿੱਟੀ ਦਾ ਜਿਹੜੀ ਮਿੱਟੀ ਤੋਂ ਤੁਸੀਂ ਪੈਦਾ ਹੋਏ ਚਕਾਰੇ ਆ ਗਿਆ ਵੀਰ ਆ ਗਿਆ ਹੁਣ ਬੈਠੋ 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 ਪਰ ਗ੍ਰਾਸਹਿ ਮਹਾਰਾਜਾ ਮਰਾ ਪੁੱਤ ਬਿਸ਼ਵਾਸ਼ਾ ਗੁਰੂ ਰਾਮਦਾਸ ਮਹਾਰਾਜ ਦੇ ਬਿੱਚ ਲੱਖ ਲੱਖ ਸ਼ੁਕਰਾਨਾ ਉਸ ਅਕਾਲਪੁਰਕ ਵਹਿਦੂ ਦਾ ਦੂਜਾ ਮੈਂ ਧੰਨਵਾਦ ਕਰਦਾ ਜੱਥੇਬੰਦੀਆਂ ਦਾ ਪਹਿਲਾਂ ਮੈਂ ਲੋਕਾਂ ਦੇ ਜਿਹੜਾ ਤੁਸੀਂ ਥੋੜਾ ਮੈਨੂੰ ਪਿਆਰ ਦਿੱਤਾ ਮੈਂ ਥੋੜੇ ਸਾਰਿਆਂ ਦੇ ਸਿਰ 'ਤੇ ਟਾਉਣਾ ਮੈਂ ਬੋਲੇ ਸਾਰਿਆਂ ਦੇ ਜੈ ਜੈਕਾਰ ਮੈਂ ਸਿਰ 'ਤੇ ਘਾ ਕੇ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਉਹ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ ਉਹ ਕਿਸਾਨ ਜਥੇ ਵગેਰਾ ਧੰਨਵਾਦ ਕਰਦਾ ਮਜ਼ਦੂਰ ਜਥੇ ਵੰਦਿਆ ਧੰਨਵਾਦ ਕਰਦਾ ਸਿੱਖ ਜਥੇ ਵੰਦਿਆ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਲੜਾਈ ਦੇ ਵਿੱਚ ਮੇਰਾ ਸਾਥ ਦਿੱਤਾ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਮੈਂ ਸਾਰੀ ਜ਼ਿੰਦਗੀ ਦੇਣਾ ਨਹੀਂ ਦੇ ਸਕਦਾ ਬਾਕੀ ਗੱਲ ਰਹੀ ਮੇਰੀ ਮੈਂ ਤੁਹਾਡੇ ਲਈ ਚਾਹੇ ਮੇਰੀ ਜਾਨ ਚਲੀ ਜਾਵੇ ਮੈਂ ਪੰਜਾਬ ਲਈ ਆਪਣੇ ਲੋਕਾਂ ਲਈ ਆਪਣੇ ਪਿੰਡ ਲਈ ਮੈਂ ਹਮੇਸ਼ਾ ਐਵੇਂ ਹੀ ਲੜਦਾ ਰਹੂੰਗਾ ਕਿਸੇ ਚੀਜ਼ ਦੀ ਕੋਈ ਕਿਸੇ ਬੋਲੇ ਸੋਨਿਹਾਲ ਸਾਰ ਸਿਆਕਾਰ 28 ਸਾਲ ਤੋਂ ਜੇਲਾ ਦੇ ਵਿੱਚ ਬੈਠੇ ਨੇ ਸਿੰਘ ਆਪਾਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ ਦਿਵਦੂਗੜ ਦੇ ਜ਼ਿਲ੍ਹੇ 'ਚ ਨੌਜਵਾਨ ਬੈਠੇ ਨੇਗੇ ਬੜੀ ਸੱਤ ਤੋਂ ਉਹਨਾਂ ਤੇ ਹੋ ਰਹੀ ਆ ਮੈਂ ਤਾਂ ਕੁਝ ਵੀ ਇਸ ਦੇ ਵਿੱਚ ਹੈਗਾ ਇਸ ਕਰਕੇ ਪੰਜਾਬ ਦੇ ਲੋਕੋ ਤੇ ਮੇਰੇ ਪਿੰਡ ਦੇ ਲੋਕੋ ਮੇਰੀਆਂ ਮਾਵਾ ਖੜੀਆਂ ਨੇ ਮੇਰੇ ਭੈਣਾਂ ਖੜੀਆਂ ਨੇ ਮੇਰੇ ਨੌਜਵਾਨ ਫਿਰ ਖੜੇ ਨੇਗੇ ਆ ਮੇਰੇ ਪਿੰਡ ਦੇ ਮਜ਼ਦੂਰ ਖੜੇ ਨੇ ਗਰੇ ਭਰਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਇੰਨਾ ਨੇ ਤੁਸੀਂ ਇਸ ਲੜਾਈ ਦੇ ਵਿੱਚ ਸਾ ਦਿੱਤਾ ਨਹੀਂ ਤਾਂ ਜੇਲਾ ਦੇ ਵਿੱਚੋਂ ਆਉਣਾ ਬੜਾ ਮੁਸ਼ਕਿਲ ਆ ਤੁਹਾਨੂੰ ਪਤਾ ਹੀ ਆ ਸਰਕਾਰਾਂ ਦੇ ਕਿਹੋ ਜਿਹੇ ਜਿਹੜੇ ਕੰਮ ਨੇਗੇ ਪਰ ਜਿਹੜੀਆਂ ਉਜਾਤਾਂ ਦੀਆਂ ਗੱਲਾਂ ਬਾਤਾਂ ਨੇ ਮੈਂ ਤੁਹਾਡੇ ਨਾਲ ਮੈਂ ਬਿਮਾਰ ਆ ਮੈਂ ਮੀਡੀਆ ਦੇ ਨਾਲ ਵੀ ਮੈਂ ਆ ਸੀਜੀਆ ਵਰਗੇ ਭਰਾ ਖੜੇ ਨੇਗੇ ਆ ਮੈਂ ਆਪਣਾ ਰਤਨ ਵਰਗੇ ਖੜੇ ਨੇਗੇ ਆਪਣਾ ਦੂਸਰਾ ਆਪਣਾ ਭਰਾ ਲੋਕ ਇੱਥੇ ਖੜਾ ਉਹ ਭਰਾ ਮਜਿੰਦਰ ਮਜਿੰਦਰ ਇੱਥੇ ਆਰਐਮਪੀ ਵਾਲੇ ਮੈਂ ਕਿਹੜੇ ਕਿਹੜੇ ਪੱਤਰਕਾਰਾਂ ਦਾ ਨਾਮ ਲਵਾਂ ਯਾਰ ਤੁਸੀਂ ਥੋੜਾ ਅੱਗੇ ਮੇਰਾ ਸਿਰ ਝੁਕਦਾ ਬਾਈ ਯਾਰ ਪੱਤਰਕਾਰੋ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਇਹਨਾਂ মিডিਆ ਨੇ ਸਾਥ ਦਿੱਤਾ ਤੁਸੀਂ ਲੋਕਾਂ ਨੇ ਸਾਥ ਦਿੱਤਾ ਮੈਂ ਤੁਹਾਨੂੰ ਵਾਰ-ਵਾਰ ਇਹ ਗੱਲ ਕਹਣਾ ਮੇਰੇ ਦਾਦਾ ਜੀ ਨੂੰ ਸਾਰਾ ਕੋਟ ਦਿਨਾ ਸਾਰੇ ਪਿੰਡ ਜਾਣਦੇ ਨੇ ਜੱਥੇਬੰਦੀਆਂ ਨੇ ਆਪੂ ਜਾਣਦੇ ਨੇ ਮੈਂ ਬੋਲਾਂ ਜੱਥੇਬੰਦੀਆਂ ਦੇ ਮੈਂ ਤਕਉੰਦਾਰਾਂ ਧੰਨਵਾਦ ਕਰਦਾ ਇੱਕ ਸਾਡੇ ਕਾਕਾ ਕੋਟ ਦਾ ਮੇਰੇ ਬਾਪੂ ਜੀ ਖੜੇ ਨੇਗੇ ਦੱਲੇਵਾਲ ਸਾਹਿਬ ਦਾ ਉਹਨਾਂ ਦਾ ਧੰਨਵਾਦ ਤੇ ਗਟੌਂਦਾ ਜੱਥੇਬੰਦੀ ਦਾ ਧੰਨਵਾਦ ਸਰਪੰਚ ਸਾਹਿਬ ਫਿਰ ਇਹਨਾਂ ਇੱਥੇ ਜੀ ਸਰਜੀਤ ਫੂਲ ਜੀ ਇਹਦੇ ਉੱਤੇ ਪਹੁੰਚੇ ਨਹੀਂ ਹੈਗੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਜਿਵੇਂ ਅੰਦਰ ਜੀ ਸਾਡੇ ਪਹੁੰਚ ਕੇ ਹੋਏ ਇੱਥੇ ਉਹਨਾਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਲੱਖਾਂ ਦਾ ਮੇਰਾ ਵੱਡਾ ਭਾਈ ਜਰਾਂ ਦਾ ਧੰਨਵਾਦੀ ਕੀ ਕਰਨਾ ਕਿਉਂਕਿ ਇਹ ਤਾਂ ਇਕੱਠੇ ਨਿਕਲੇ ਹੋਏ ਦੋਨੇ ਘਰ ਛੱਡ ਕੇ ਹਨਾ ਤੇ ਇਸ ਕਰਕੇ ਸਿਰਾ ਖੜਾ ਸਾਡਾ ਭਾਈ ਤੁਹਾਨੂੰ ਪਤਾ ਯਾ 60 ਸਾਲ ਇੱਥੇ ਮੇਰੇ ਲੋਕ ਖੜੇ ਨੇਗੇ ਕਿਸਾਨ ਜਿੱਥੇ ਉਹਦੀ ਜੀ ਆਜ ਕਾਮ ਜਾਵਾ ਪੰਜਾਬ ਦੇ ਵਿੱਚ ਜੇਲਾ ਕਿੰਨਾ ਉਸ ਟਾਈਮ ਮੇਰੇ ਦਾਦਾ ਜੀ ਨੇ ਕੱਟੀਆਂ ਰੰਗੀਆਂ ਕਿਸੇ ਤੋਂ ਰੀਡ ਨਹੀਂ ਮੰਨੀ ਇਸ ਕਰਕੇ ਮੈਂ ਉਸ ਕਰਤਾਰ ਸਿੰਘ ਚੇਅਰਮੈਨ ਦਾ ਪੋਤਾ ਨਾ ਅਸੀਂ ਭਾਈ ਦਾ ਪਰਿਵਾਰ ਆ ਅਸੀਂ ਭਾਈ ਵੱਲੋਂ ਤੇ ਲਾ ਦਾ ਪਤਾ ਜਿਨ੍ਹਾਂ ਨੇ ਫਰਮੰਦਰ ਸਾਹਿਬ ਦੇ ਵਿੱਚ ਸਭ ਤੋਂ ਵੱਡੀ ਸੇਵਾ ਕੀਤੀ ਹੈ ਕਿਉਂਕਿ ਉਹਨਾਂ ਦੀ ਲਾਡਾ ਸੀ ਕਿਤੇ ਤਾਂ ਡਰਨ ਤੋਂ ਨਾਲ ਝੁਕਣ ਵਾਲੇ ਨਹੀਂ ਹੈਗੇ ਜੋ ਗੱਲਾਂ ਸਲਾਮ ਅਲ੍ਹਾ ਅਕਬਰ ਅਸੀਂ ਕੋਈ ਗੋਲੇ ਸਿੱਖ ਦੀ ਲਾਡਾ ਬਣਾ ਬਣਾ ਅਸੀਂ ਚਾਹ ਸਾਡਾ ਬੰਦ-ਬੰਦ ਕੱਟਿਆ ਜਾਵੇ ਅਸੀਂ ਕਿਤੇ ਡਰਨ ਤੋਂ ਨਾਲ ਝੁਕਣ ਵਾਲੇ ਨਹੀਂ ਹੈਗੇ ਪੰਜਾਬ ਦੇ ਲੋਕ ਬਹੁਤ ਸ਼ਿਕਰਾਨ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿੰਦੇ ਵੀ ਵਿਦੇਸ਼ਾਂ ਦੇ ਵਿੱਚ ਬੈਠੇ ਤੇ ਮੇਰੇ ਭਰਾ ਨੇ ਐਨ ਆਰ ਆਈ ਭਰਾ ਨੌਜਵਾਨ ਮੇਰੇ ਭਰਾ ਨੇ ਵਿਦੇਸ਼ਾਂ ਦੇ ਵਿੱਚ ਮੈਨੂੰ ਬੈਠੇ ਸਾਰੇ ਗੱਲਾਂ ਹੁਣ ਮੈਨੂੰ ਦੱਸਦੇ ਆਏ ਨੇ ਅੱਗੇ ਵਿਦੇਸ਼ਾਂ ਵਾਲੇ ਵਿੱਚੋਂ ਜਿੰਨੇ ਵੀ ਭਰਾ ਬੈਠੇ ਨੇਗੇ ਉਹਨਾਂ ਨੇ ਬਹੁਤ ਵੱਡੀ ਤੇਰੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਬਹੁਤ ਵੱਡੀ ਹੱਕ ਦੇ ਵਿੱਚ ਉਹ ਜਿਹੜਾ ਬੋਲੇ ਉਹਨਾਂ ਦਾ ਧੰਨਵਾਦ ਵਈ ਥੋੜਾ ਅਸੀਂ ਕਿਹਦਾ ਦੇਣਾ ਨਹੀਂ ਦੇ ਸਕਦੇ ਪਰ ਗੱਲ ਐ ਉਹ ਆ ਵੀ ਲੜਾਈ ਪੰਜਾਬ ਦੀ ਆ ਪੰਜਾਬ ਦੇ ਲੋਕਾਂ ਦੀ ਲੜਾਈ ਆ ਚਾਹੇ jaan ਚਲੀ ਜਾਵੇ ਹਮੇਸ਼ਾ ਲੜਦੇ ਰਹਿਾਂਗੇ ਅਸੀਂ ਇੱਕ ਨੂੰ ਕਦੇ ਦਵਾਗੇ ਨਹੀਂ ਕਰ ਛੁਕਾਂਗੇ ਨਹੀਂ ਕਦੇ ਆਵਾਜ਼ ਆ ਜਿਹੜੀ ਇਹ ਕਦੇ ਨੀਵੀਂ ਨਹੀਂ ਹੋਊਗੀ ਪਰ ਹੁਣ ਮੈਂ ਜਿਹੜਾ ਤੁਹਾਨੂੰ ਦੱਸਣਾ ਕਿ 22 ਦਿਨ ਮੇਰਾ ਕਈ ਦਿਨ ਤੋਂ ਮੈਨੂੰ ਉੱਤਣ ਤੋਂ ਹੀ ਬੁਖਾਰ ਬਹੁਤ ਚੜਦਾ ਆਇਆ ਮੇਰਾ ਬੁਖਾਰ ਉੱਤੇ ਹੀ ਨੀ ਮੈਂ ਰੋਜ਼ ਗੁਣੀਆਂ ਲੈਂਦਾ ਆਇਆ ਮੇਰੇ ਸਰੀਰ ਦਾ ਮੋਲ 67 ਕਿਲੋ ਤੋਂ ਮੇਰਾ ਪਾਜਨ ਘਟ ਗਿਆ ਇਸ ਕਰਕੇ ਜਿਹੜੀਆਂ ਜਿਹੜੀਆਂ ਗੱਲਾਂ মিডিਆ ਦੇ ਕੋਲ ਸਵਾਲ ਲੈਗੇ ਲੋਕਾਂ ਦੇ ਸਵਾਲ ਲੈਗੇ ਉਹ ਜਿਵੇਂ ਕਿ ਸਾਡੇ ਜਥੇਵੰਦੀਆਂ ਦੇ ਜਿਹਨੇ ਨਾਲ ਸਾਦਤਾ ਮਨ ਉਹਨੂੰ ਬਿਠਾ ਕੇ ਨਾ ਉਹ ਸਾਰੀਆਂ ਗੱਲਾਂ ਮੈਂ ਕਰਨੀਆਂ ਨੇਗੀਆਂ ਹੁੰਦਾ ਯਾਰ ਰੋ ਤੋਂ ਮਾਨਸਾ ਜੀ ਦਾ ਸਾਡੇ ਬਾਪੂ ਦਾ ਕੂਟੇ ਵਾਲਾ ਦਾ ਬਹੁਤ ਬਹੁਤ ਧੰਨਵਾਦ ਰਵੀਤ ਕਾਹਤੇ ਆ ਜੀ ਦਾ ਬਹੁਤ-ਬਹੁਤ ਧੰਨਵਾਦ ਬਾਈ ਜੇ ਕਿਸੇ ਦਾ ਨੋ ਬੋਲਣ ਕੰਨੀ ਹੋ ਰਹਿ ਗਿਆ ਹੋਣਾ ਮੈਨੂੰ ਮਾਫ ਕਰਦੇ ਹੋ ਯਾਰ ਬਣਾ ਇਸ ਕਰਕੇ ਮਛੋਸਦਾ ਜਿੰਦਾਬਾਦ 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 ਇਸ ਕਰਕੇ ਮੇਰੇ ਬਹੁਤ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਥੋੜਾ ਮੇਰੇ ਪਿੰਡ ਦੇ ਨਕਰਨਵਾਸੀ ਕੋੜਦੋਣਾ ਦਾ ਮਾਮਾ ਦਾ ਭੈਣਾ ਦਾ ਨੌਜਵਾਨਾਂ ਦਾ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਮਾਮਾ ਦਾ ਜਿਨ੍ਹਾਂ ਨੇ ਲਵਾਵਾ ਕਰੀਆਂ ਪਰ ਜਿਹੜੀ ਪੰਜਾਬ ਦੀ ਲੜਾਈ ਆ ਦੁਬਾਰੇ ਫੇਰ ਦੱਸ ਦਿੰਨਾ ਇਥੇ ਜਾਨ ਚਲੀ ਜਾਵੇ ਯਾਰ ਇਹ ਲੜਾਈ ਕਦੇ ਵੀ ਨਹੀਂ ਉਵੇਂ ਜਿੱਕਰੋ ਜਿਹੜੀ ਆਵਾਜ਼ ਬੁਲੰਦ ਰਹੂਗੀ ਥੋੜਾ ਸਰ ਪਰਮੰਦਰ ਧੋਕੇ ਦਾ ਫਾਇਦਾ ਬਹੁਤ ਹਨਾ ਆਗਲੀ ਗੱਲ ਦਿੱਲੀ ਵਾਲੀ ਸੁਣ ਲੋ ਆਗਲੀ ਗੱਲ ਦਿੱਲੀ ਵਾਲੀ ਸੁਣ ਲੋ ਜਿਹੜਾ ਸਾਡੇ ਕਿਸਾਨ ਜੱਥੇਬੰਦੀ ਦਾ ਪ੍ਰੋਗਰਾਮ ਹੈ ਲੜਾਈ ਇਕੱਲੇ ਕਿਸਾਨਾਂ ਆਪੋਂ ਦੀ ਨਹੀਂ ਹੈਗੀ ਇਹ ਲੜਾਈ ਥੋਟੀ ਆ ਕਿਸਾਨਾਂ ਦੀ ਲੜਾਈ ਆ ਮਜ਼ਦੂਰਾਂ ਦੀ ਲੜਾਈ ਆ ਸਾਨੂੰ ਇੱਥੇ ਜਾਤਾਂ ਪਾਤਾਂ ਦੇ ਨਾਮ ਤੇ ਪਾੜਿਆ ਜਾਂਦਾ ਸਾਡੇ ਕਿਸਾਨ ਜੱਥੇਬੰਦੀ ਦੇ ਕਰਜਾ ਜਿਹੜਾ ਮਜ਼ਦੂਰਾਂ ਦੇ ਵੀ ਤਾੜ ਦੀ ਗੱਲ ਕਰੀਏ ਮਜ਼ਦੂਰਾਂ ਦੇ ਵੀ ਕਰਜਾ ਆਪ ਹੋਣਾ ਚਾਹੀਦਾ ਇਸ ਕਰਕੇ ਪੰਜਾਬ ਦੇ ਲੋਕੋ ਹੁਣ ਮੇਰੀ ਜਿਹੜੀ ਕੱਲ ਨੂੰ ਜਾਂ ਪਰਸ ਨੂੰ ਮੈਂ ਦਿੱਲੀ ਵੱਲ ਚਾਲੇ ਪਾਦਣਿਆ ਜਿਹੜਾ ਸਾਡਾ जिਮੇ ਵੀ ਸਾਡੇ ਆਗੂ ਸਾਹਿਬ ਆਣ ਕਹਿਣਗੇ ਉਹਨਾਂ ਦੇ ਆਗੂਆਂ ਦੇ ਮੇਰਾ ਚੈਨਲ ਦੇ ਵਿੱਚ ਸਿਰ ਤੋਂ ਕਰਾ ਜਿਹੜੀ ਪੰਜਾਬ ਦੀ ਲੜਾਈ ਉਹ ਮੇਰੀ ਚੱਲਦੀ ਰਹੂਗੀ ਮੈਂ ਜੱਥੇਬੰਦੀਆਂ ਕਹਿੰਦਾ ਨੌਟੜੇ ਰਹਿ ਗਿਆ ਫੋਟੜਾ ਰਹਿ ਗਿਆ ਇਹ ਟਕਾਉਂਦਾ ਦਾ ਸਮੂਚੀਆਂ ਜੱਥੇਬੰਦੀਆਂ ਦਾ ਗਾਦੀਆਂ ਦਾ ਖਾਰਗੜਾ ਜੱਥੇਬੰਦੀ ਨਾਲ ਚੰਗਿਆਂ ਦਾ ਬਦਮਾ ਕਰਾਹਾਂ ਦਾ ਵੀ ਧੰਨਵਾਦ ਕਰਦਾ ਕਿਉਂਕਿ ਸਾਡੇ ਪਿੰਡ ਦੇ ਵਿੱਚ ਅਗਰਾਹਾ ਜੱਥੇਬੰਦੀ ਹੈ ਪਰ ਸਾਰਿਆਂ ਦਾ ਹੀ ਬਹੁਤ-ਬਹੁਤ ਧੰਨਵਾਦ ਕਰਦਾ ਕਿਉਂਕਿ ਲੜਾਈ ਪੰਜਾਬ ਦੀ ਹੈ ਲੜਾਈ ਲੋਕਾਂ ਦੀ ਹੈ ਥੋੜਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਬਾਕੀ ਜੇ ਉਹ ਕੁਝ ਮੀਡੀਆ ਦੇ ਸਵਾਲ ਨੇਗੇ ਕੋ ਮੈਂ ਥੋੜੇ ਦਿਨ ਵਿੱਚ ਠੀਕ ਹੋ ਜਾਵਾਂ ਮੈਂ ਦਵਾਈ ਦੂਈ ਲੈ ਲਾਂ ਤੁਸੀਂ ਫਿਕਰ ਨਾ ਕਰਿਓ ਬਾਈ ਤੁਹਾਡੇ ਜਿਵੇਂ ਤੁਸੀਂ ਖਾਲਸੇਬ ਨੂੰ ਵੀ ਸਲਾਵਾਗੇ ਬਾਈ ਨੰਬਰ ਦੁਬਾਰਾ ਖਾਲਸੇਬ ਨੂੰ ਜਰਾ ਜਣੂ ਜੀ